ਇਹਨੂੰ ਸਾਡੇ ਨੂੰ ਧੱਕੇ ਨਾ ਮਾਰੋ।
ਇਹਨੂੰ ਦਾਤ ਨਾ ਬੰਦ ਕਰ ਇਹਨੂੰ।
ਆਪਣਾ ਕੰਮ ਹੈ।
ਯਾਰ, ਮੀਡੀਆ ਵਾਕਈ ਨਾ ਕਰੋ।
ਸਾਡਾ
ਫਿਰ ਇੱਥੇ ਨਾ ਤੁਹਾਨੂੰ
ਉੱਥੋਂ ਫਿਰ ਉੱਥੇ ਚੱਲ ਜਾਓ, ਬਾਹਰ ਚੱਲ ਜਾਓ।
ਸਾਨੂੰ ਧੱਕੇ ਨਾ ਮਾਰੋ ਪਲੀਜ਼, ਸਾਨੂੰ ਆਪਣਾ ਕੰਮ ਕਰ ਲੈਣ ਦਿਓ। ਧੱਕੇ ਨਾ ਮਾਰੋ ਭਾਈ, ਧੱਕੇ ਨਾ ਮਾਰੋ, ਸਾਨੂੰ ਆਪਣਾ ਕੰਮ ਕਰ ਲੈਣ ਦਿਓ, ਧੱਕੇ ਨਾ ਮਾਰੋ।
ਯਾਰ, ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਫੈਸਲੇ ਬੜੇ ਲੰਮੇ, ਕਿਉਂ ਆਪਾਂ ਕਾਹਲੇ ਪੈਣ ਦੇ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਜਾ। ਮੇਰਾ ਵੀ ਆਪਾਂ ਚਰਚਾ
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੇ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ, ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਪਾਰਟੀ ਦਾ ਮੈਟਰ ਹੈ, ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ? ਭਾਜੀ ਭਾਜੀ ਤੱਕੇ ਆ ਨਾ ਕਿ ਕਿਸੇ ਇੱਕ ਤਬਕੇ ਦੀ। ਇਸ ਕਰਕੇ ਪਾਰਟੀ ਨੇ ਹਮੇਸ਼ਾ ਹੀ ਸੈਕੂਲਰ ਦੀ ਗੱਲ ਕੀਤੀ ਹੈ। ਯਾਰ, ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਕਿ ਯਾਰ ਫੈਸਲੇ ਬੜੇ ਲੰਮੇ, ਕਿਉਂ ਆਪਾਂ ਕਾਹਲੇ ਪੈਣ ਦੇ ਆ? ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਜਾ। ਮੇਰਾ ਵੀ ਆਪਾਂ ਚਰਚਾ
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੀ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ, ਬੈਠੋ, ਬੈਠੋ, ਕੋਈ ਗੱਲ ਨਹੀਂ, ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਸਾਂਝਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਆ। ਸਿੱਖ ਵੀ ਓਨੇ ਜ਼ਰੂਰੀ ਆ, ਹਿੰਦੂ ਵੀ ਓਨੇ ਜ਼ਰੂਰੀ, ਕੋਈ ਮੈਟਰ ਨਹੀਂ, ਪਾਰਟੀ ਦਾ ਮੈਟਰ ਹੈ। ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ? ਇਹ ਪਾਰਟੀ ਦਾ ਪਾਰਟੀ ਦਾ ਮੈਟਰ ਹੈ, ਪਾਰਟੀ ਕਰ ਲੂਗੀ ਸਲਾਹ। ਹਾਂ, ਆਪ ਜਾਓ। ਸੋ ਆਪਾਂ ਇਹਨੂੰ ਕੋਈ ਵੀ ਇਹੋ ਜਿਹੀ ਰੰਗਤ ਨਹੀਂ ਦੇਣੀ।
Subscribe to One India channel and never miss an update.